ਪਾਰਲੀਮੈਂਟ ਹਾਊਸ ਦੇ ਵਿੱਚ ਜਾ ਕੇ ਸਾਡੇ ਐਮਪੀ, ਵੱਧ ਤੋਂ ਵੱਧ ਸਾਡੇ ਐਮਪੀ ਜਿੱਤਣ ਔਰ ਜਿਹੜੀ ਉਹ ਮੇਨ ਕੁਰਸੀ ਹੈਗੀ ਹੈ ਪ੍ਰਧਾਨ ਮੰਤਰੀ ਦੀ, ਜਦੋਂ ਸਾਡੀ ਭੈਣ ਮਾਇਆਵਤੀ ਜੀ ਜਦੋਂ ਉੱਥੇ ਜਾ ਕੇ ਬੈਠਣਗੇ, ਫਿਰ ਅਸੀਂ ਉਹ ਜੰਗ ਜਿੱਤਣੀ ਹੈ। ਉਹ ਜੰਗ ਜਿੱਤਣੀ ਕਿੱਦਾਂ ਹੈ? ਅਸੀਂ ਵੋਟਾਂ ਦੇ ਸਿਰ ਤੇ। ਜਦੋਂ ਵੋਟਾਂ ਦੀ ਵਾਰੀ ਆਉਂਦੀ ਹੈ, ਅਸੀਂ ਫੇਰ ਜਾ ਕੇ ਹੋਰ ਪਾਸੇ ਵੀ ਲੈ ਬਈ, ਅਸੀਂ ਹੋਰ ਪਾਸੇ ਜਾ ਕੇ ਅੱਜ ਚੰਨੀ ਨੂੰ ਵੋਟ ਪਾਉਣੀ ਅਸੀਂ ਤਾਂ। ਕਈ ਬੰਦੇ ਸਾਡੇ ਇੱਦਾਂ ਦੇ ਆ, ਉਹ ਕੀ ਕਹਿੰਦੇ ਆ? ਕਹਿੰਦੇ ਯਾਰ ਸਾਡੇ ਤਾਂ ਪੁਰਖਿਆਂ ਨੇ ਹਮੇਸ਼ਾ ਹੀ ਕਾਂਗਰਸ ਨੂੰ ਵੋਟ ਪਾਈ ਆ, ਸਾਡੇ ਤਾਂ ਪੁਰਖਿਆਂ ਨੇ ਅੱਜ ਤੱਕ ਹਮੇਸ਼ਾ ਬਾਦਲਾਂ ਨੂੰ ਵੋਟ ਪਾਈ ਆ, ਸਾਡੇ ਤਾਂ ਪੁਰਖਿਆਂ ਨੇ ਅੱਜ ਤੱਕ ਸਾਨੂੰ ਆਪਣੇ ਬੀਜੇਪੀ ਨੂੰ ਵੋਟ ਪਾਈ ਆ। ਉਹ ਯਾਰ ਜ਼ਰੂਰੀ ਥੋੜ੍ਹਾ ਵੀ ਪੁਰਖਿਆਂ ਨੇ ਸਾਰੇ ਕੰਮ ਵਧੀਆ ਹੀ ਕੀਤੇ ਆ। ਜੇ ਪੁਰਖੇ ਕਾਂਗਰਸ ਨੂੰ, ਬਾਦਲਾਂ ਨੂੰ ਜਾਂ ਬੀਜੇਪੀ ਨੂੰ ਵੋਟ ਪਾਉਂਦੇ ਰਹੇ ਆ, ਤਾਂ ਸਾਡੇ ਲੋਕਾਂ ਦੇ ਹਾਲਾਤ ਵੀ ਅੱਜ ਤੱਕ ਇਹੋ ਜਿਹੇ ਹੀ ਆ। ਅਸੀਂ ਪਤਾ ਕੀ ਕਰਦੇ ਆ? ਉਹਨਾਂ ਨੇ ਸਾਨੂੰ 5-5 ਕਿਲੋ ਆਟਾ, 5-5 ਕਿਲੋ ਰਾਸ਼ਨ, 5-5 ਕਿਲੋ ਕਣਕ ਤੇ ਮੁਫਤ ਪੜ੍ਹਾਈ ਤੇ ਮੁਫਤ ਬਿਜਲੀ, ਬਸ ਇਹਨਾਂ ਕੰਮਾਂ ਦੇ ਵਿੱਚ ਲਾਤਾ। ਸਾਡੀਆਂ ਬੀਬੀਆਂ ਕਹਿੰਦੀਆਂ, ਲੈ ਬਈ ਸਾਨੂੰ ਅਗਲੇ ਮਹੀਨੇ ਇੰਨੀ ਕਣਕ ਮਿਲ ਜਾਣੀ ਆ ਤੇ ਬਸ ਠੀਕ ਆ। ਉਹ ਜੇ ਅਸੀਂ ਸੂਝਵਾਨ ਬਣਨਾ ਹੈ ਤਾਂ ਸਾਡੇ ਬੱਚਿਆਂ ਲਈ ਸਾਨੂੰ ਨੌਕਰੀਆਂ ਚਾਹੀਦੀਆਂ। ਜਿੰਨੀਆਂ ਬੀਬੀਆਂ ਇੱਥੇ ਕਹਿੰਦੀਆਂ ਨਾ ਵੀ ਅਸੀਂ 5-5 ਕਿਲੋ ਕਣਕ ਲੈਣੀ ਆ ਜਾਂ ਉਸ ਵੇਲੇ ਜਾ ਕੇ ਲਾਈਨਾਂ 'ਚ ਖੜੇ ਹੁੰਦੇ ਆ, ਤਾਂ ਸਾਨੂੰ ਇੱਕ ਵਾਰੀ ਇਹ ਸਾਰਾ ਜਿੰਨੀਆਂ ਵੀ ਲਾਈਨਾਂ ਨਾ ਸਾਰੀਆਂ ਜਾ ਕੇ ਜਿਹੜੇ ਮੰਤਰੀ ਬਣੇ ਆ ਸਾਡੀਆਂ ਵੋਟਾਂ ਲੈ ਲੈ ਕੇ, ਉਹਨਾਂ ਦੇ ਘਰਾਂ ਦੇ ਮੂਹਰੇ ਜਾ ਕੇ ਖੜੇ ਹੋਵੋ ਵੀ ਸਾਡੇ ਬੱਚਿਆਂ ਨੂੰ ਨੌਕਰੀਆਂ ਦਿਓ, ਤੁਹਾਨੂੰ 5-5 ਕਿਲੋ ਰਾਸ਼ਨ ਲਈ ਲਾਈਨਾਂ ਵਿੱਚ ਖੜੇ ਹੋਣ ਦੀ ਜ਼ਰੂਰਤ ਨਹੀਂ ਪੈਣੀ ਕਦੀ ਵੀ। ਇਹ ਜਿਹੜੇ ਅਧਿਕਾਰ